ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕੋਟੀ, ਸਵਾਟਰ, ਜੈਕਟ ਕਾਸੇ ਤੇ ਵੀ ਪਾ ਸਕਦੇ ਹੋ। ਟੋਪੀ, ਸਟੋਲ, ਸਕਾਰਫ, ਸ਼ਾਲ, ਮਫਰਲ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ। ਤੇ ਬਹੁਤ ਹੀ ਸੁੰਦਰ ਡਿਜ਼ਾਈਨ ਹੈ ਤੇ ਇਹ 8-8 ਕੁੰਡਿਆਂ ਦਾ ਡਿਜ਼ਾਈਨ ਹੈ ਤੇ 6 ਸਲਾਈਆਂ ਦਾ ਡਿਜ਼ਾਈਨ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਤੇ ਇਹ ਡਿਜ਼ਾਈਨ ਸਿੱਧੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ ਤੇ ਉਲਟੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ। ਚਲੋ ਜੀ, ਅਸੀਂ ਦੱਸਦੇ ਹਾਂ। ਤੇ ਆਪਾਂ 8-8 ਕੁੰਡਿਆਂ ਦੇ ਹਿਸਾਬ ਨਾਲ 24 ਕੁੰਡੇ ਪਾਏ ਆ। ਤੇ ਪਹਿਲੀ ਸਿਲਾਈ ਆਪਾਂ ਸਾਰੀ ਉਲਟੀ ਕੱਢਾਂਗੇ। ਇਹ ਆਪਾਂ ਸਾਰੀ ਸਿਲਾਈ ਉਲਟੀ ਕੱਢਾਂਗੇ। ਇਹ ਆਪਾਂ 24 ਕੁੰਡੇ ਪਾਏ 8-8 ਕੁੰਡਿਆਂ ਦੇ ਹਿਸਾਬ ਨਾਲ। ਇਹ ਸਾਰੀ ਆਪਾਂ ਉਲਟੀ ਬੁਣ ਲੈਂਦੇ। ਇਹ ਆਪਾਂ ਸਿੱਧੇ ਪਾਸਿਓਂ ਸਾਰੀ ਸਿਲਾਈ ਉਲਟੀ ਬੁਣ ਲਈ, ਹੁਣ ਆਪਾਂ ਉਲਟੇ ਪਾਸੇ ਆ ਇੱਕ ਕੁੰਡਾ ਆਪਾਂ ਉਤਾਰਾਂਗੇ ਤੇ ਇਹ ਸਾਰੀ ਸਿਲਾਈ ਆਪਾਂ ਉਲਟੇ ਪਾਸਿਓਂ ਸਿੱਧੀ ਬੁਣਾਂਗੇ। ਇਹ ਆਪਾਂ ਸਾਰੀ ਸਿੱਧੀ ਬੁਣ ਕੇ ਫੇਰ ਦਿਖਾਉਂਦੇ ਹਾਂ। ਲਓ ਜੀ, ਆਪਾਂ ਦੋ ਸਿਲਾਈਆਂ ਕੱਢ ਲਈਆਂ, ਸਿੱਧੇ ਪਾਸਿਓਂ ਉਲਟੀ ਬੁਣੀ ਸੀ ਤੇ ਉਲਟੇ ਪਾਸਿਓਂ ਸਿੱਧੀ ਸਿਲਾਈ ਬੁਣ ਕੇ ਆਪਾਂ ਦੋ ਸਿਲਾਈਆਂ ਪੂਰੀਆਂ ਕਰ ਲਈਆਂ। ਹੁਣ ਪਹਿਲਾ ਕੁੰਡਾ ਉਤਾਰਾਂਗੇ ਆਪਾਂ। ਤੇ 6 ਕੁੰਡੇ ਆਪਾਂ ਸਿੱਧੇ ਬੁਣਾਂਗੇ।
2, 3, 4, 5, 6। ਇਹ ਆਪਣੀ ਤੀਜੀ ਸਿਲਾਈ ਹੈ ਸਿੱਧੇ ਪਾਸੇ, ਦੋ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਦੇ ਪਾਸੇ ਕਰਾਂਗੇ। ਹੁਣ ਧਾਗਾ ਦੂਜੇ ਪਾਸੇ ਕਰਾਂਗੇ। 6 ਕੁੰਡੇ ਫਿਰ ਆਪਾਂ ਸਿੱਧੇ ਬੁਣਾਂਗੇ। 3, 4, 5, 6। ਧਾਗਾ ਆਪਦੇ ਪਾਸੇ ਕਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ। ਦੋ ਬਿਨਾਂ ਬੁਣਾ ਉਤਾਰਤੇ ਆਪਾਂ, 6 ਫਿਰ ਸਿੱਧੇ ਬੁਣਾਂਗੇ। 6 ਹੋ ਗਏ ਤੇ ਇੱਕ ਆਹ ਬਚ ਗਿਆ ਆਪਣਾ ਤੇ ਇੱਕ ਆਪਣਾ ਉੱਧਰ, ਇਹਨੂੰ ਵੀ ਆਪਾਂ ਸਿੱਧਾ ਹੀ ਬੁਣ ਲਾਂਗੇ। ਇਹ 8-8 ਕੁੰਡਿਆਂ ਦੇ ਹਿਸਾਬ ਨਾਲ ਹੀ ਪਾਉਣੇ ਆ। ਹੁਣ ਆਪਾਂ ਉਲਟੇ ਪਾਸਿਓਂ ਸਿਲਾਈ ਸ਼ੁਰੂ ਕਰਦੇ ਹਾਂ। ਜਿਵੇਂ ਕੁੰਡੇ ਆਪਾਂ ਤੀਜੀ ਸਿਲਾਈ 'ਤੇ ਬੁਣੇ ਸੀਗੇ, ਉਵੇਂ ਚੌਥੀ 'ਤੇ ਬਣਨਗੇ। 6 ਕੁੰਡੇ ਆਪਣੇ ਉਲਟੇ ਬਣਨਗੇ। ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਿਆ, 4 ਉਲਟੇ ਬੁਣ ਲਏ, 5, 6। ਧਾਗਾ ਦੂਜੇ ਪਾਸੇ ਕਰਾਂਗੇ। ਜਿਹੜੇ ਆਪਾਂ ਬਿਨਾਂ ਬੁਣੇ ਉਤਾਰੇ ਸੀ ਉਹਨਾਂ ਨੂੰ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਦੇ ਪਾਸੇ ਕਰਾਂਗੇ। ਫਿਰ 6 ਕੁੰਡੇ ਆਪਾਂ ਉਲਟੇ ਹੀ ਬੁਣਾਂਗੇ। 3, 4, 5, 6। ਧਾਗਾ ਦੂਜੇ ਪਾਸੇ ਕਰਾਂਗੇ। ਆਪਾਂ ਜਿਹੜੇ ਬਿਨਾਂ ਬੁਣੇ ਉਤਾਰੇ ਸੀ ਉਹਨਾਂ ਨੂੰ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਦੇ ਪਾਸੇ ਕਰਾਂਗੇ। ਹੁਣ ਫਿਰ ਆਪਾਂ 6 ਕੁੰਡੇ ਉਲਟੇ ਹੀ ਬੁਣਾਂਗੇ। 6 ਤੇ ਆਪਣਾ ਜਿਹੜਾ ਵੱਧ ਰੱਖਿਆ ਉਹ ਜਿਹੜਾ ਆਪਾਂ ਉਤਾਰਿਆ ਸੀ। ਹੁਣ ਜਿਵੇਂ ਆਪਾਂ ਤੀਜੀ ਸਿਲਾਈ 'ਤੇ ਬੁਣੇ ਸੀ, ਹੁਣ ਆਪਣੀ ਇਹ ਪੰਜਵੀਂ ਸਿਲਾਈ, ਇੱਕ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ, 6 ਬੁਣਾਂਗੇ। 2, 3, 4, 5, 6। ਧਾਗਾ ਆਪਦੇ ਪਾਸੇ ਕਰਾਂਗੇ। ਦੋ ਜਿਹੜੇ ਬਿਨਾਂ ਬੁਣੇ ਉਤਾਰੇ ਸੀ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ। ਇਹ ਆਪਾਂ 6 ਫਿਰ ਬੁਣਾਂਗੇ। ਇਹ ਸਿਲਾਈ ਆਪਾਂ ਪੂਰੀ ਕਰਦੇ। ਹੁਣ ਆਪਣੀ ਛੇਵੀਂ ਸਿਲਾਈ ਹੈ, ਇਹ ਸਾਰੀ ਆਪਾਂ ਉਲਟੀ ਬੁਣਾਂਗੇ। ਪਹਿਲਾ ਕੁੰਡਾ ਉਤਾਰਾਂਗੇ। ਇਹ ਸਾਰੀ ਸਿਲਾਈ ਆਪਾਂ ਉਲਟੀ ਬੁਣ ਕੇ ਪੂਰੀ ਕਰਦੇ ਹਾਂ। ਇਹ ਆਪਾਂ 6 ਸਿਲਾਈਆਂ ਕੱਢ ਲਈਆਂ, ਛੇਵੀਂ ਉਲਟੀ ਕੱਢੀ ਸੀ। 6 ਸਿਲਾਈਆਂ ਦਾ ਆਪਣਾ ਡਿਜ਼ਾਈਨ ਪੂਰਾ ਹੋ ਗਿਆ। ਹੁਣ ਆਪਣਾ ਚੇਂਜ ਹੋਊਗਾ ਡਿਜ਼ਾਈਨ। ਹੁਣ ਆਪਣੀ ਸੱਤਵੀਂ ਸਿਲਾਈ ਸ਼ੁਰੂ ਹੋਊਗੀ। ਆਪਾਂ ਸ਼ੁਰੂ ਕਰਦੇ ਹਾਂ ਸੱਤਵੀਂ ਸਿਲਾਈ। ਪਹਿਲਾ ਕੁੰਡਾ ਉਤਾਰਾਂਗੇ ਆਪਾਂ, ਦੋ ਕੁੰਡੇ ਸਿੱਧੇ ਬੁਣਾਂਗੇ। ਪਹਿਲਾਂ ਆਪਾਂ 6 ਕੁੰਡੇ ਸਿੱਧੇ ਬੁਣੇ ਸੀਗੇ। ਸੌਰੀ, ਹੁਣ ਮੈਂ ਥੋੜ੍ਹਾ ਜਿਹਾ ਗਲਤ ਬੋਲ ਗਈ। ਹੁਣ ਆਪਾਂ ਇਹ ਆਪਦੇ ਕੰਨੀ ਉਲਟੀ ਸਿਲਾਈ ਬੁਣਾਂਗੇ ਸਾਰੀ ਸੱਤਵੀਂ।
ਸੱਤਵੀਂ ਸਿਲਾਈ ਸਾਰੀ ਆਪਾਂ ਉਲਟੀ ਬੁਣਾਂਗੇ, ਜਿਵੇਂ ਪਹਿਲੀ ਸਿਲਾਈ ਬੁਣੀ ਸੀ ਉਸੇ ਤਰੀਕੇ ਨਾਲ। ਸੱਤਵੀਂ ਤੇ ਅੱਠਵੀਂ ਇਹ ਆਪਾਂ ਪਹਿਲੀ ਤੇ ਦੂਜੀ ਸਿਲਾਈ ਵਾਂਗੂ ਬੁਣ ਕੇ ਪੂਰੀ ਕਰਦੇ ਹਾਂ, ਸਾਰੀ ਆਪਾਂ ਉਲਟੀ ਬੁਣ ਲੈਂਦੇ ਹਾਂ। ਆਪਾਂ ਸੱਤਵੀਂ ਸਿਲਾਈ ਪੂਰੀ ਕਰ ਲਈ ਉਲਟੀ ਬੁਣ ਕੇ। ਹੁਣ ਆਪਾਂ ਉਲਟੇ ਪਾਸਿਓਂ ਸਿੱਧੀ ਬੁਣਨੀ ਅੱਠਵੀਂ ਸਿਲਾਈ। 12 ਸਿਲਾਈਆਂ ਦਾ ਇਹ ਡਿਜ਼ਾਈਨ ਹੈ, ਇਹ ਸਾਰੀ ਆਪਾਂ ਸਿੱਧੀ ਬੁਣ ਕੇ ਪੂਰੀ ਕਰਦੇ ਹਾਂ। ਇਹ ਆਪਾਂ ਅੱਠਵੀਂ ਸਿਲਾਈ ਸਿੱਧੀ ਬੁਣ ਕੇ ਪੂਰੀ ਕਰ ਲਈ। ਹੁਣ ਆਪਾਂ ਸਿੱਧੇ ਪਾਸੇ ਆਉਣੇ ਆ। ਇਹ ਆਪਾਂ ਦੋ ਸਿਲਾਈਆਂ ਕੱਢ ਲਈਆਂ। ਹੁਣ ਆਪਾਂ ਨੌਵੀਂ ਸਿਲਾਈ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਉਤਾਰਦੇ ਹਾਂ ਆਪਾਂ ਬਿਨਾਂ ਬੁਣਿਆ, ਤੇ ਹੁਣ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ, ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ। ਹੁਣ ਆਪਾਂ 6 ਕੁੰਡੇ ਸਿੱਧੇ ਬੁਣਾਂਗੇ। 3, 4, 5, 6। ਹੁਣ ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, 6 ਕੁੰਡੇ ਫਿਰ ਆਪਾਂ 3, 4, 5, 6। ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, ਦੋ ਕੁੰਡੇ ਸਿੱਧੇ ਬੁਣਾਂਗੇ, ਇੱਕ ਆਪਣਾ ਜਿਹੜਾ ਵੱਧ। ਹੁਣ ਆਪਾਂ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਹੁਣ ਆਪਾਂ 10ਵੀਂ ਸਿਲਾਈ ਦੇ ਉਲਟੇ ਪਾਸੇ ਦੋ ਕੁੰਡੇ ਆਪਾਂ ਉਲਟੇ ਬੁਣਾਂਗੇ। ਹੁਣ ਆਪਾਂ ਧਾਗਾ ਦੂਜੇ ਪਾਸੇ ਕਰਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਦੇ ਪਾਸੇ ਕਰਾਂਗੇ, 6 ਕੁੰਡੇ ਉਲਟੇ ਬੁਣਾਂਗੇ। ਇਹ ਸਿਲਾਈ ਆਪਾਂ ਐਵੇਂ ਪੂਰੀ ਕਰ ਲੈਣੀ ਹੈ। 4, 5, 6। ਧਾਗਾ ਦੂਜੇ ਪਾਸੇ ਕਰਾਂਗੇ, ਦੋ ਕੁੰਡੇ ਉਤਾਰਾਂਗੇ ਬਿਨਾਂ ਬੁਣੇ, ਧਾਗਾ ਆਪਦੇ ਪਾਸੇ ਕਰਕੇ ਆਪਾਂ ਹੀ ਬੁਣ ਲੈਂਦੇ ਹਾਂ। 6 ਕੁੰਡੇ ਆਪਾਂ ਉਲਟੇ ਬੁਣ ਲਏ, ਧਾਗਾ ਦੂਜੇ ਪਾਸੇ ਕਰਦੇ ਹਾਂ, ਦੋ ਕੁੰਡੇ ਬਿਨਾਂ ਬੁਣੇ ਉਤਾਰ ਲਏ, ਧਾਗਾ ਆਪਦੇ ਪਾਸੇ ਕਰਕੇ ਦੋ ਕੁੰਡੇ ਆਪਾਂ ਬਿਨਾਂ ਉਲਟੇ ਬੁਣਾਂਗੇ, ਇੱਕ ਆਪਣਾ ਇਹ ਵੱਧ ਇਹ ਵੀ ਬੁਣ ਲਾਂਗੇ। ਹੁਣ ਆਪਣੀ ਇਹ ਹੈ ਜੀ 11ਵੀਂ ਸਿਲਾਈ। ਹੁਣ ਆਪਾਂ ਬਿਨਾਂ ਬੁਣਿਆ ਉਤਾਰਾਂਗੇ ਪਹਿਲਾ ਕੁੰਡਾ, ਦੋ ਕੁੰਡੇ ਸਿੱਧੇ ਬੁਣਾਂਗੇ, ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, 6 ਕੁੰਡੇ ਬੁਣਾਂਗੇ। ਇਹ ਸਿਲਾਈ ਆਪਾਂ ਪੂਰੀ ਕਰ ਲੈਂਦੇ ਹਾਂ। 6 ਕੁੰਡੇ ਆਪਾਂ ਸਿੱਧੇ ਬੁਣ ਲਏ। ਹੁਣ ਧਾਗਾ ਆਪਦੇ ਪਾਸੇ ਕਰਦੇ ਹਾਂ, ਦੋ ਬਿਨਾਂ ਬੁਣੇ ਉਤਾਰਦੇ ਹਾਂ, ਧਾਗਾ ਦੂਜੇ ਪਾਸੇ ਕਰਦੇ ਹਾਂ, ਹੁਣ ਦੋ ਕੁੰਡੇ ਸਿੱਧੇ ਬੁਣਦੇ ਹਾਂ, ਇੱਕ ਕੁੰਡਾ ਵਾਧੂ ਆ ਇਹ ਬੁਣ ਲੈਂਦੇ ਹਾਂ। ਹੁਣ ਆਪਣੀ ਹੈ ਜੀ 12ਵੀਂ ਸਿਲਾਈ। ਪਹਿਲਾ ਕੁੰਡਾ ਉਤਾਰਾਂਗੇ, ਸਿਲਾਈ ਆਪਾਂ ਸਾਰੀ ਸਿੱਧੀ ਬੁਣਾਂਗੇ।
ਇਹ ਆਪਾਂ ਸਾਰੀ ਸਿੱਧੀ ਬੁਣ ਲੈਂਦੇ ਹਾਂ ਸਿਲਾਈ, ਉਲਟੀ ਬੁਣ ਲੈਂਦੇ ਹਾਂ ਸੱਚ, ਸੌਰੀ। ਇਹ ਸਿਲਾਈ ਸਾਰੀ ਆਪਾਂ ਉਲਟੀ ਬੁਣਾਂਗੇ। 12ਵੀਂ ਸਿਲਾਈ ਸਾਰੀ ਆਪਾਂ ਉਲਟੀ ਬੁਣ ਲਈ। 6 ਸਿਲਾਈਆਂ 'ਚ ਆਪਣਾ ਇਹ ਤਿਆਰ ਹੋਇਆ ਸੀ ਪੈਟਰਨ, ਛੀਆਂ 'ਚ ਇਹ ਹੋਇਆ। ਤੇ ਹੁਣ ਆਪਣਾ ਇਹ ਇਸੇ ਤਰ੍ਹਾਂ ਫਿਰ ਸ਼ੁਰੂ ਹੋਊਗਾ, ਪਹਿਲੀ ਤੇ ਦੂਜੀ ਸਿਲਾਈ। ਹੁਣ ਆਪਾਂ ਇਹ ਸਿੱਧੇ ਪਾਸੇ ਹੈ, ਹੁਣ ਇਹ ਆਪਾਂ ਦੋਨੇ ਸਿੱਧੇ ਪਾਸਿਓਂ ਉਲਟੀ ਸਿਲਾਈ ਬੁਣਾਂਗੇ, ਉਲਟੇ ਪਾਸਿਓਂ ਸਿੱਧੀ। ਇਹ ਦੋ ਸਿਲਾਈਆਂ ਕੱਢ ਕੇ ਤੁਹਾਨੂੰ ਦਿਖਾਉਣੇ ਆ। ਇਹ ਦੋ ਸਿਲਾਈਆਂ ਤੁਹਾਨੂੰ ਬੁਣ ਕੇ ਦਿਖਾਉਣੇ ਆ, ਸਿੱਧੇ ਪਾਸਿਓਂ ਉਲਟੀ ਤੇ ਉਲਟੇ ਪਾਸਿਓਂ ਸਿੱਧੀ। ਇਹ ਆਪਾਂ ਦੋ ਸਿਲਾਈਆਂ ਕੱਢ ਲਈਆਂ ਜਿਹੜੀਆਂ ਆਹ ਆਪਣੀਆਂ ਇਹ ਇੱਥੇ ਬਣੀਆਂ। ਹੁਣ ਇਹੀ ਡਿਜ਼ਾਈਨ ਪਰੋਜੂਗਾ, ਇਹੀ ਰਿਪੀਟ ਕਰਦੇ ਜਾਓ, ਡਿਜ਼ਾਈਨ ਬਹੁਤ ਸੁੰਦਰ ਬਣ ਕੇ ਤਿਆਰ ਹੋ ਜਾਊਗਾ। ਤੁਹਾਨੂੰ ਥੋੜ੍ਹਾ ਜਿਹਾ ਅਸੀਂ ਹੋਰ ਦੱਸ ਦਿੰਨੇ ਆ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, 6 ਕੁੰਡੇ ਆਪਾਂ ਸਿੱਧੇ ਬੁਣਾਂਗੇ। 3, 4, 5, 6। ਹੁਣ ਆਪਾਂ ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਉਤਾਰਾਂਗੇ ਬਿਨਾਂ ਬੁਣੇ, ਧਾਗਾ ਦੂਜੇ ਪਾਸੇ ਕਰਾਂਗੇ, 6 ਕੁੰਡੇ ਆਪਾਂ ਫੇਰ ਸਿੱਧੇ ਬੁਣਾਂਗੇ। 4, 5, 6। ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਜੇ ਪਾਸੇ ਕਰਾਂਗੇ, 6 ਕੁੰਡੇ ਫਿਰ ਸਿੱਧੇ ਬੁਣਾਂਗੇ। ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਓ, ਤੁਹਾਡਾ ਬਹੁਤ ਸੁੰਦਰ ਬਣ ਕੇ ਡਿਜ਼ਾਈਨ ਤਿਆਰ ਹੋ ਜਾਊਗਾ। ਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਓ ਜੀ, ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।